ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਬਹੁਤ ਜਲਦੀ ਸ਼ੇਅਰ ਕਰਿਓ ਵੀਡੀਓ ਨੂੰ, ਇੱਕ ਨਵੀਂ ਅਪਡੇਟ ਆ ਤੇ ਬਹੁਤ ਲੋਕਾਂ ਦਾ ਭਲਾ ਹੋਣ ਵਾਲਾ ਤੁਹਾਡੀ ਇਸ ਵੀਡੀਓ ਨਾਲ। ਅ, ਸੋ ਸੰਗਤ ਜੀ, ਤੁਹਾਨੂੰ ਦੱਸਣਾ ਚਾਹੁੰਦੇ ਆ, ਜਿਨ੍ਹਾਂ ਨੇ ਤਾਂ ਕੋਈ ਰਸਦਾਂ ਇਕੱਠੀਆਂ ਕੀਤੀਆਂ ਹੋਈਆਂ ਉਹ ਤਾਂ ਠੀਕ ਆ, ਜਿਨ੍ਹਾਂ ਨੇ ਹੋਰ ਰਸਦਾਂ ਲੈਣੀਆਂ ਨੇ ਉਹ ਨਾ ਲਿਓ। ਸੇਵਾ ਪੂਰੀ ਹੋ ਚੁੱਕੀ ਆ, ਸਾਰੇ ਪਾਸੇ ਪੂਰੀ ਹੋ ਚੁੱਕੀ ਆ। ਤੁਸੀਂ ਜਾ ਕੇ ਦੇਖ ਲਓ, ਭਾਵੇਂ ਟਰਾਈ ਮਾਰ ਲਓ, ਤੁਸੀਂ ਟਰਾਲੀਆਂ ਗੱਡੀਆਂ ਭਰ ਭਰ ਲੈ ਜਾਓਗੇ, ਪਰ ਤੁਹਾਡੇ ਕੋਲ ਲਾਉਣ ਨੂੰ ਦੇਣ ਨੂੰ ਥਾਂ ਹੀ ਹੈ ਨਹੀਂ ਉੱਥੇ। ਸੋ ਇੱਕ ਵੱਡੀ ਗੱਲ ਕਹਿਣ ਲੱਗਿਆ, ਯਾਦ ਰੱਖਿਓ ਇਹ ਵੀ ਜਿਹੜਾ ਇਹ ਤੁਹਾਡੇ ਕੋਲ ਰਸਦਾਂ ਲਈਆਂ ਪਈਆਂ, ਸੰਭਾਲ ਕੇ ਰੱਖ ਲਓ। ਜਦੋਂ ਪਾਣੀ ਥੱਲੇ ਉਤਰਨਾ ਹੈ, ਉਦੋਂ ਜਿੱਥੇ ਜਿੱਥੇ ਜਿਹੜੀ ਜ਼ਰੂਰਤ ਹੋਈ ਉਹਨਾਂ ਨੂੰ ਦਿਓ। ਪਿੰਡਾਂ ਦੇ ਪਿੰਡ ਅਡਾਪਟ ਕਰਿਓ, ਘਰ ਅਡਾਪਟ ਕਰਿਓ, ਪਰਿਵਾਰ ਅਡਾਪਟ ਕਰਿਓ। ਤੇ ਨਾਲ ਨਾਲ ਇੱਕ ਹੋਰ ਬੇਨਤੀ ਕਰਨੀ ਆ, ਇਹ ਜ਼ਰੂਰੀ ਬੇਨਤੀ ਆ, ਹੁਣੇ ਸ਼ੇਅਰ ਕਰ ਦਿਓ। ਪਤਾ ਨਹੀਂ ਲੱਖਾਂ ਕਰੋੜਾਂ ਦੀਆਂ ਰਸਦਾਂ ਲੋਕੀ ਇਕੱਠੀਆਂ ਕਰੀ ਬੈਠੇ ਆ ਪੰਜਾਬ ਵੱਲ ਨੂੰ, ਪੰਜਾਬ ਦੇ ਪਿੰਡਾਂ 'ਚ ਸ਼ਹਿਰਾਂ 'ਚ ਆਉਣ ਵਾਸਤੇ, ਪਰ ਸਾਰਾ ਪੂਰਾ ਹੋ ਚੁੱਕਿਆ ਜੀ। ਜਿੱਥੇ ਮਰਜ਼ੀ ਜਾ ਕੇ ਇੱਕ ਬੰਦਾ ਭੇਜ ਦਿਓ, ਪਹਿਲਾਂ ਜਾ ਕੇ ਦੇਖ ਆਵੇ। ਸੋ ਸੰਗਤ ਜੀ, ਅਹ ਤੁਹਾਨੂੰ ਪਤਾ ਕਿ ਵੀ ਲਗਾਤਾਰ ਦਸ ਦਿਨ ਤੋਂ ਮੀਂਹ ਪੈ ਰਹੇ ਆ। ਮੀਂਹ ਪੈਣ ਕਰਕੇ ਬਹੁਤ ਸਾਰੇ ਜਿਹੜੇ ਲੇਬਰ ਵਾਲੇ ਭਰਾ ਸੀਗੇ, ਜਿਹੜੇ ਸਵੇਰੇ ਦਿਹਾੜੀ ਜਾਂਦੇ ਸੀ, ਸ਼ਾਮ ਨੂੰ ਰੋਟੀ ਲੈ ਕੇ ਆਉਂਦੇ ਸੀਗੇ, ਦਸ ਦਿਨ ਤੋਂ ਉਹਨਾਂ ਨੂੰ ਕੰਮ ਨਹੀਂ ਮਿਲਿਆ ਤੇ ਉਹ ਵਿਚਾਰੇ ਰੋਟੀ ਤੋਂ ਵੀ ਔਖੇ ਹੋਏ ਹੋਏ ਆ। ਸੋ ਜੇ ਤੁਹਾਡੇ ਕੋਲ ਰਸਦਾਂ ਪਈਆਂ ਨੇ, ਆਪਣੇ ਉਹਨਾਂ ਆਪਣੇ ਆਪਣੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਉਹ ਲੇਬਰ ਵਾਲੇ ਭਰਾਵਾਂ ਨੂੰ ਦੇ ਦਿਓ, ਪਰਿਵਾਰਾਂ ਨੂੰ ਦੇ ਦਿਓ। ਵਿਚਾਰੇ ਉਹ ਵੀ ਰੋਟੀ ਤੋਂ ਬਹੁਤ ਔਖੇ ਨੇ।